Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਰਨਤਾਰਨ ਐਸਐਸਪੀ ਅਸ਼ਵਨੀ ਕਪੂਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਦੇ ਹੋਏ ਦੱਸਿਆ ਗਿਆ ਕਿ 1 ਮਾਰਚ ਨੂੰ ਆਮ ਆਦਮੀ ਪਾਰਟੀ ਦੇ ਵਲੰਟੀਅਰ ਗੁਰਪ੍ਰੀਤ ਸਿੰਘ ਉਰਫ ਗੋਪੀ ਨੂੰ ਪਿੰਡ ਫਤਿਹਾਬਾਦ ਨੇੜੇ ਰੇਲਵੇ ਫਾਟਕ ਬੰਦ ਹੋਣ ਕਾਰਨ ਇੱਕ ਸਾਈਡ ਤੇ ਕਾਰ ਸਵਾਰ ਬੈਠੇ ਸੀ। ਇੱਕ ਕਾਰ ਸਵਾਰ ਵੱਲੋਂ ਗੋਪੀ ਚੋਹਲਾ ਉੱਤੇ ਗੋਲੀਆਂ ਚਲਾ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ ਸੀ। ਉਸ ਸਬੰਧ ਦੋਸ਼ੀ ਦੀ ਭਾਲ ਵਾਸਤੇ ਵੱਖ-ਵੱਖ ਟੀਮਾਂ ਸਮੇਤ ਸੀਆਈਏ ਸਟਾਫ ਪੁਲਿਸ ਵੀ ਲਗਾਈ ਗਈ, ਜਿਸ ਦੌਰਾਨ ਸੀਸੀਟੀਵੀ ਕੈਮਰੇ ਦੀਆਂ ਚੈਕਿੰਗਾਂ ਦੌਰਾਨ ਇੱਕ ਦੋਸ਼ੀ ਨੂੰ ਕਾਬੂ ਕਰਨ ਵਿੱਚ ਵੱਡੀ ਸਫਲਤਾ ਪ੍ਰਾਪਤ ਕੀਤੀ ਗਈ ਹੈ, ਜਿੱਥੇ ਕਿ ਦੋਸ਼ੀ ਦੀ ਪਹਿਚਾਣ ਅਰਸ਼ਦੀਪ ਸਿੰਘ ਉਰਫ ਅਰਸ਼ ਵਾਸੀ ਸੋਰ ਸਿੰਘ ਵਜੋਂ ਹੋਈ ਹੈ। ਇਸ ਕੋਲੋਂ ਇੱਕ ਕਾਰ, ਜੋ ਵਾਰਦਾਤ ਵਿੱਚ ਇਸਤੇਮਾਲ ਕਰਨ ਵਾਲੀ ਆਲਟੋ ਕਾਰ PB 46J 6677 ਵੀ ਬਰਾਮਦ ਕੀਤੀ ਗਈ ਹੈ, ਜਿੱਥੇ ਕਿ ਇਸ ਮਾਮਲੇ ਵਿੱਚ ਬਾਕੀ ਨਾਮਜ਼ਦ ਤਿੰਨ ਦੋਸ਼ੀ ਭੱਜਣ ਵਿੱਚ ਸਫਲ ਹੋ ਗਏ ਹਨ। ਉਹਨਾਂ ਦੀ ਪਹਿਚਾਣ ਬਿਕਰਮਜੀਤ ਸਿੰਘ ਵਾਸੀ ਸੋਰ ਸਿੰਘ, ਦੀਪੂ, ਆਸ਼ੂ ਹਨ, ਜਿੱਥੇ ਕਿ ਪੁਲਿਸ ਵੱਲੋਂ ਇਹਨਾਂ ਦੋਸ਼ੀਆਂ ਨੂੰ ਕਾਬੂ ਕਰਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸੀਗਾ ਗੁਰਪ੍ਰੀਤ ਸਿੰਘ ਏਲੀਅਸ ਗੋਪੀ, ਉਹਦਾ ਮਰਡਰ ਹੋਇਆ ਸੀ ਚੋਹਲਾ ਸਾਹਿਬ ਫਾਟਕਾਂ ਦੇ ਉੱਤੇ ਗੋਇੰਦਵਾਲ ਦੇ। ਉਹਦੇ 'ਚ ਅੱਜ ਵੱਡੀ ਇੱਕ ਸਫਲਤਾ ਮਿਲੀ ਆ। ਉਹਦੇ 'ਚ ਅਰਸ਼ਦੀਪ ਸਿੰਘ ਉਰਫ ਅਰਸ਼, ਜਿਹੜਾ ਸੁਰ ਸਿੰਘ ਦਾ ਰਹਿਣ ਵਾਲਾ ਹੈ, ਉਹਨੂੰ ਗ੍ਰਿਫਤਾਰ ਕੀਤਾ। ਇਹ ਉਸ ਦਿਨ ਚਾਰ ਜਣੇ ਸੀਗੇ, ਇਹ ਡਰਾਈਵ ਕਰ ਰਿਹਾ ਸੀਗਾ ਗੱਡੀ ਤੇ ਇਹਦੇ 'ਚ ਜਿਹੜਾ ਮੇਨ ਦੋਸ਼ੀ ਹੋਰ ਇਹਦੇ ਨਾਲ ਹੈਗਾ, ਉਹ ਹੈਗਾ ਵਿਕਰਮ ਏਲੀਅਸ ਵਿੱਕੀ। ਉਹਦੇ 'ਤੇ ਪਹਿਲੇ 11 ਪਰਚੇ ਦਰਜ ਹੈ, ਉਹ ਵੀ ਇਹਦੇ ਪਿੰਡ ਅਰਸ਼ ਸੁਰ ਸਿੰਘ ਦਾ ਹੀ ਹੈਗਾ। ਇਸ ਤੋਂ ਇਲਾਵਾ ਦੋ ਜਿਨ੍ਹਾਂ ਦੇ ਇਹਨੂੰ ਨਹੀਂ ਪਤਾ, ਛੋਟੇ ਨਾਮ ਪਤਾ, ਉਹ ਉਹਨਾਂ ਦੇ ਪੂਰੇ ਨਾਂ ਜਿਹੜੇ ਆ ਵਿਕਰਮ ਵਿੱਕੀ ਨੂੰ ਪਤਾ। ਉਹ ਇੱਕ ਹੈਗਾ ਆਸ਼ੂ ਤੇ ਇਹ ਦੂਜਾ ਦਾ ਨਾਮ ਹੈਗਾ ਦੀਪੂ। ਇਹ ਦੋ ਜਣੇ ਹੋਰ ਹੈਗੇ। ਇਹ ਦੋਨੋਂ ਜਿਹੜੇ ਆ ਫਿਰੋਜ਼ਪੁਰ ਵੱਲ ਦੇ ਆ, ਉਹ ਕਹਿੰਦਾ ਉਹਨੇ ਬੁਲਾਏ ਸੀਗੇ ਔਰ ਇਹ ਚਾਰਾਂ ਨੇ ਜਿਹੜਾ ਮਰਡਰ ਕੀਤਾ। ਬਾਕੀ ਡਿਟੇਲ ਕਿ ਕਿਵੇਂ, ਕਿਉਂ ਕੀਤਾ, ਕੀ ਰੰਜਿਸ਼ ਸੀ ਜਾਂ ਕਿਸੇ ਦੇ ਕਹਿਣ 'ਤੇ ਕੀਤਾ, ਉਹ ਜਦੋਂ ਵਿਕਰਮ ਵਿੱਕੀ ਗ੍ਰਿਫਤਾਰ ਹੋ ਜਾਏਗਾ, ਉਸ ਤੋਂ ਬਾਅਦ ਹੀ ਅੱਗੇ ਖੁਲਾਸਾ ਹੋਏਗਾ। ਇਹਦੇ ਕੋਲੋਂ ਇੱਕ ਜਿਹੜੀ ਕਾਰ 'ਤੇ ਇਹ ਉੱਥੇ ਗਿਆ ਸੀਗਾ ਅੰਮ੍ਰਿਤਸਰ, ਜਿੱਥੋਂ ਇਹ ਚੱਲੇ ਆ, ਇਹ ਤਕਰੀਬਨ ਇਸ 'ਚ ਜਿਹੜੀ ਅਣਥੱਕ ਮਿਹਨਤ ਹੈ ਸਾਡੇ ਸੀਆਈਏ ਸਟਾਫ ਦੀ, ਤਕਰੀਬਨ ਤਿੰਨ ਜ਼ਿਲ੍ਹਿਆਂ ਦੇ ਵਿੱਚ, ਤਰਨਤਾਰਨ, ਅੰਮ੍ਰਿਤਸਰ ਰੂਰਲ ਤੇ ਅੰਮ੍ਰਿਤਸਰ ਕਮਿਸ਼ਨਰੇਟ, 1000 ਤੋਂ ਵੱਧ ਕੈਮਰਿਆਂ ਦੀ ਫੁਟੇਜ ਛਾਣ ਕੇ ਇਹਨਾਂ ਨੇ ਇਹ ਪਿਨ ਪੁਆਇੰਟ ਕੀਤੇ ਔਰ ਇਹ ਬਲਾਈਂਡ ਬਿਲਕੁਲ ਮਰਡਰ ਸੀਗਾ ਤੇ ਉਸ ਤੋਂ ਇਹਦੇ 'ਚ ਕਾਮਯਾਬ ਹੋਏ ਇਹਨੂੰ ਟਰੇਸ ਕਰਨ 'ਚ।
ਹਥਿਆਰ ਵੀ ਰਿਕਵਰ ਕੀਤੇ?
ਹਥਿਆਰ, ਵੈਪਨ ਜਿਹੜੇ ਆ ਉਹ ਦੋਨੋਂ ਵਿੱਕੀ ਕੋਲ ਆ। ਇਹਦੇ ਕੋਲ ਵੈਪਨ ਨਹੀਂ ਕੋਈ ਰਿਕਵਰ ਹੋਇਆ। ਇਹਦੇ ਕੋਲ ਗੱਡੀ ਰਿਕਵਰ ਹੋਈ ਹੈ, ਆਲਟੋ ਗੱਡੀ ਜਿਹੜੀ ਜਿਹਦੇ 'ਚ ਇਹ ਉੱਥੇ ਅੰਮ੍ਰਿਤਸਰ ਗਿਆ ਸੀ ਔਰ ਉੱਥੋਂ ਅੱਗੋਂ ਇਹ ਸਵਿਫਟ ਗੱਡੀ ਲੈ ਕੇ ਗਏ ਸੀਗੇ।
ਸਰ, ਹੋਰ ਵੀ ਮਾਮਲੇ ਨੇ ਦਰਜ ਕੋਈ ਇਹਨਾਂ ਸਰ?
ਇਹਨਾਂ ਨੂੰ ਕਿੱਦਾਂ ਕਾਬੂ ਕੀਤਾ ਗਿਆ?
ਇਹਦੇ ਖਿਲਾਫ ਹਜੇ ਤੱਕ ਤਾਂ ਕੋਈ ਨਹੀਂ ਹੈ, ਬਟ ਉਹ ਵਿਕਰਮ ਵਿੱਕੀ ਦੇ ਖਿਲਾਫ ਜਿਹੜਾ ਹੈ, ਉਹਦੇ ਖਿਲਾਫ 11 ਮੁਕੱਦਮੇ ਹੈ।
ਪੁਲਿਸ ਮਾਡਲ ਲੈ ਗਿਆ।
ਵਹ ਪੁਲਿਸ ਅੱਜ ਹੀ ਇਹਨੂੰ ਅਰੈਸਟ ਕੀਤਾ ਔਰ ਪੇਸ਼ ਕੀਤਾ, ਪੁਲਿਸ ਰਿਮਾਂਡ ਲੈ ਰਹੇ ਹਾਂ।
ਗ੍ਰਿਫਤਾਰੀ ਕਿੱਥੋਂ ਤੇ ਕਿਵੇਂ ਹੋਈ ਸਰ?
ਇਹ ਕਿਉਂਕਿ ਪਿੰਨ ਪੁਆਇੰਟ ਹੀ ਹੋ ਗਏ ਸੀਗੇ, ਫਿਰ ਇਹ ਪਤਾ ਲੱਗ ਗਿਆ ਸੀ ਇਹਨਾਂ ਨੇ ਵੀ ਅੱਜ ਨਿਕਲਿਆ ਹੋਇਆ ਔਰ ਇਹਨੂੰ ਇੰਟਰਸੈਪਟ ਕੀਤਾ ਗਿਆ ਨੱਕ ਬੀਐਮਪੀ।
ਬਿਲਕੁਲ।
ਓਕੇ।